ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਨੂੰ ਅਸੀਂ ਉਸ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜੀ, ਜਿਹੜੇ ਕਿ ਹਰ ਰੋਜ਼ ਡੇਲੀ ਇੱਕੀ ਕਿਲੋਮੀਟਰ ਵਾਟ ਦੌੜਦੇ ਨੇ, ਐਕਸਰਸਾਈਜ਼ ਕਰਦੇ ਨੇ, ਆਪਣੇ ਸਰੀਰ ਨੂੰ ਪੂਰਾ ਫਿੱਟ ਰੱਖਿਆ ਹੋਇਆ ਇਹਨਾਂ ਨੇ। ਸੋ ਅੰਕਲ ਉਹਨਾਂ ਦਾ ਨਾਮ ਤੁਹਾਨੂੰ ਦੱਸਦੇ ਹਾਂ ਜੀ, ਅਤੇ ਪਿੰਡ ਵੀ ਦੱਸਦੇ ਹਾਂ ਅਤੇ ਜ਼ਿਲ੍ਹਾ ਵੀ ਦੱਸਦੇ ਹਾਂ, ਅਤੇ ਬਾਕੀ ਅੰਕਲ ਉਹਨਾਂ ਤੋਂ ਆਪ ਹੀ ਪੁੱਛਦੇ ਹਾਂ। ਅੰਕਲ ਜੀ, ਮਾੜਾ ਦੱਸ ਦਿਓ ਵੀ ਤੁਹਾਡਾ ਪਿੰਡ ਕਿਹੜਾ, ਜ਼ਿਲ੍ਹਾ ਕਿਹੜਾ ਅਤੇ ਨਾਮ ਕਿਹੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਲਖਵੰਤ ਸਿੰਘ, ਪਿੰਡ ਖੋਜੀਪੁਰ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਵਾਂ, ਜੋ ਕਿ ਮੈਂ ਡੇਲੀ ਇੱਕੀ ਕਿਲੋਮੀਟਰ ਦੌੜਦਾ ਸੁਬਾਹ, ਦਸ ਕਿਲੋਮੀਟਰ ਸ਼ਾਮ ਨੂੰ ਦੌੜਦਾ। ਇਸ ਕਾਰਨ ਕਰਕੇ ਮੈਂ ਸ੍ਰੀ ਗੁਰੂ ਅੰਗਦ ਦੇਵ ਕਾਲਜ ਖਡੂਰ ਸਾਹਿਬ ਦੇ ਵਿੱਚ ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ ਵਾਂ ਆਰਮੀ ਦੀ ਭਰਤੀ, ਪੰਜਾਬ ਪੁਲਿਸ ਦੀ ਭਰਤੀ।
ਠੀਕ ਹੈ ਜੀ। ਅਤੇ ਬਾਪੂ ਜੀ ਹੁਣਾਂ ਨੇ ਜਦੋਂ ਲੋਕਡਾਊਨ ਆਇਆ ਸੀ ਹੈ ਨਾ ਜੀ ਆਪਣੇ ਸਾਰੇ ਕਿਤੇ, ਅਤੇ ਉਦੋਂ ਵੀ ਇਹਨਾਂ ਨੇ <clears throat> lockdown ਦੇ ਵਿੱਚ ਪੂਰਾ ਵਧੀਆ ਭੱਜਦੇ ਹੁੰਦੇ ਸੀ, ਜਿੱਦਾਂ ਮਿਲਖਾ ਸਿੰਘ ਜੀ ਭੱਜਦੇ ਰਹੇ ਨਾ ਬਾਪੂ ਜੀ। ਅਤੇ ਉਦੋਂ ਕਿੰਨੀ ਦੌੜ ਕਰਦੇ ਰਹੇ ਤੁਸੀਂ?
ਬਸ ਉਦੋਂ ਕਰੋਨਾ ਦੇ ਕਾਰਨ ਕਰਕੇ ਤੇ ਮੈਂ ਸਟਾਰਟਿੰਗ ਹੀ ਕਰੋਨਾ ਦੇ ਵਿੱਚ ਕੀਤੀ ਆਪਣੀ ਦੌੜ। ਇਸ ਕਾਰਨ ਕਰਕੇ ਜਿਸ ਤਰ੍ਹਾਂ ਮੈਂ ਮਿਲਖਾ ਸਿੰਘ ਬਾਪੂ ਜੀ ਫੌਜਾ ਸਿੰਘ ਨੂੰ ਦੇਖਿਆ ਸੀ, ਇਸ ਕਾਰਨ ਕਰਕੇ ਉਹ ਵੀ ਦਿਮਾਗ ਦੇ ਵਿੱਚ ਆਇਆ ਵੀ ਮਨਾ ਉਹ ਵੀ ਇੱਕ ਇਨਸਾਨ ਹੀ ਆ, ਕਿ ਮੈਂ ਵੀ ਇਸ ਤਰ੍ਹਾਂ ਫਿਜ਼ੀਕਲ ਸਰੀਰ ਬਾਰੇ ਫਿੱਟ ਰਵਾਂ। ਅਤੇ ਪਰ ਮੈਨੂੰ ਇੰਨਾ ਨਹੀਂ ਪਤਾ ਵੀ ਮੈਨੂੰ ਜੋਬ ਮਿਲੂਗੀ, ਪਰ ਅਥਲੀਟ ਕਹਿ ਦਈਦਾ, ਅਥਲੀਟ ਬਣਨਾ ਬੜਾ ਔਖਾ।
ਬਹੁਤ ਔਖਾ ਜੀ। ਅਤੇ ਇੱਕ ਤੁਹਾਨੂੰ ਜ਼ਰੂਰੀ ਬੇਨਤੀ ਇੱਕ ਹੋਰ ਦੱਸ ਦਿੰਦੇ ਹਾਂ ਜੀ ਕਿ ਬਾਪੂ ਫਿਟਨੈਸ ਦੇ ਨਾਲ ਨਾਲ, ਐਕਸਰਸਾਈਜ਼ ਦੇ ਨਾਲ ਨਾਲ ਜਿੱਦਾਂ ਬੱਚਿਆਂ ਨੂੰ ਵਧੀਆ ਟ੍ਰੇਨਿੰਗ ਦਿੰਦੇ ਆ, ਸਾਡੀਆਂ ਭੈਣਾਂ ਨੂੰ, ਵੀਰਾਂ ਨੂੰ ਅਤੇ ਨੌਜਵਾਨਾਂ ਨੂੰ, ਸੋ ਉਹਨਾਂ ਨੂੰ ਸਿੱਖਿਆ ਵੀ ਵਧੀਆ ਦਿੰਦੇ ਨੇ ਅਤੇ ਨਾਲ ਦੀ ਨਾਲ ਬਾਪੂ ਜੀ ਗਾਉਂਦੇ ਵੀ ਬਹੁਤ ਸੋਹਣਾ ਜੀ। ਅਤੇ ਮੈਂ ਉਮਰ ਵੀ ਦੱਸਦਾ ਜੀ, ਪਚਵੰਜਾ ਸਾਲ ਤੋਂ ਉੱਪਰ ਆ ਨਾ ਜੀ। ਕਿੰਨੀ ਉਮਰ ਹੈ ਜੀ?
ਮੈਂ ਪਚਵੰਜਾ ਛਪੰਜਾ ਲੱਗਦੀ ਹੈ ਜੀ।
ਹਾਂ, ਪਚਵੰਜਾ ਛਪੰਜਾ ਸਾਲ ਉਮਰ ਆ ਬਾਪੂ ਜੀ ਦੀ ਅਤੇ ਬਹੁਤ ਵਧੀਆ ਇਨਸਾਨ ਨੇ ਜੀ। ਅਸੀਂ ਮਿਲੇ ਹਾਂ ਇੱਥੇ ਇਹਨਾਂ ਨੂੰ, ਜਗਰਾਉਂ ਮਿਲੇ ਸੀ, ਹੋਸਪਿਟਲ ਦੇ ਵਿੱਚ ਕਿਸੇ ਦੇ ਨਾਲ ਆਏ ਸੀ ਇਹ। ਜਦੋਂ ਇਹਨਾਂ ਤੋਂ ਪੁੱਛਿਆ ਅਤੇ ਇਹਨਾਂ ਨੇ ਸਾਰੀ ਸਟੋਰੀ ਦੱਸੀ ਆਪਦੀ, ਸਾਨੂੰ ਵਧੀਆ ਲੱਗਿਆ ਸੀ, ਤਾਂ ਹੀ ਇਹਨਾਂ ਦੀ ਵੀਡੀਓ ਪਾਉਣ ਲੱਗੇ ਹਾਂ। ਬਾਕੀ ਜੇ ਕਿਸੇ ਨੇ ਵੀ ਫਿਟਨੈਸ ਬਾਰੇ ਇਹਨਾਂ ਤੋਂ ਜਾਂ ਟ੍ਰੇਨਿੰਗ ਲੈਣੀ, ਸਿੱਖਿਆ ਲੈਣੀ ਆ, ਤਾਂ ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਿਓ। ਅਸੀਂ ਇਹਨਾਂ ਦਾ ਕੰਟੈਕਟ ਨੰਬਰ ਵੀਡੀਓ 'ਤੇ ਜ਼ਰੂਰ ਪਾਵਾਂਗੇ। ਅਤੇ ਬਾਪੂ ਜੀ ਫਿਟਨੈਸ ਦੇ ਨਾਲ ਨਾਲ ਹੈ ਨਾ, ਐਕਸਰਸਾਈਜ਼ ਦੇ ਨਾਲ ਨਾਲ ਇਹਨਾਂ ਨੂੰ ਗਾਉਣ ਦਾ ਵੀ ਬਹੁਤ ਸ਼ੌਂਕ ਹੈ ਜੀ। ਅਤੇ ਤੁਸੀਂ ਜ਼ਰੂਰ ਦੋ ਲਾਈਨਾਂ ਸੁਣਾਓ ਜੀ।
ਲਓ ਜੀ, ਪਹਿਲੇ ਨੰਬਰ 'ਤੇ ਮੈਂ ਸ਼ੇਰ ਬੋਲੂੰਗਾ, ਉਸ ਤੋਂ ਬਾਅਦ ਫਿਰ ਮੈਂ ਗੀਤ ਵੀ ਬੋਲੂੰਗਾ। ਪਹਿਲਾ ਸ਼ੇਰ ਆ, ਵਕਤ ਪਰਮਾਤਮਾ ਕਿਸੇ ਤੇ ਵਕਤ ਨਾ ਮਾੜਾ ਲੈਵੇ, ਪਰਮਾਤਮਾ ਕਿਸੇ ਨੂੰ ਮੰਜੇ ਤੇ ਨਾ ਸੁੱਟੇ ਵਾਹਿਗੁਰੂ। ਦਸਾਂ ਨਾਵਾਂ ਦੀ ਕੀਤੀ ਕਿਰਤ ਹਰ ਇੱਕ ਇਨਸਾਨ ਨੂੰ ਕਰਨੀ ਚਾਹੀਦੀ ਆ। ਇਸ ਕਾਰਨ ਕਰਕੇ ਮੈਂ ਪਹਿਲੇ ਨੰਬਰ 'ਤੇ ਸ਼ੇਰ ਬੋਲੂੰਗਾ, ਵਕਤ ਕਿਸੇ ਤੇ ਨਾ ਮਾੜਾ ਜੇ। ਔਖਾ ਸੌਖਾ ਵਕਤ ਗੁਜ਼ਰ ਹੀ ਜਾਂਦਾ ਏ, ਦੋ ਵੇਲੇ ਤਾਂ ਹੀ ਰੋਟੀ ਹਰ ਕੋਈ ਖਾਂਦਾ ਏ, ਦੋ ਵੇਲੇ ਤਾਂ ਹੀ ਰੋਟੀ ਹਰ ਕੋਈ ਖਾਂਦਾ ਏ। ਰੱਖ ਮਾਲਕ ਤੇ ਡੋਰਾਂ ਤੇ ਬਹੁਤਾ ਬੰਦਿਆ ਤੂੰ ਸੋਚੀ ਨਾ। ਲੋੜ ਜਿੰਨਾ ਮੂੰਹੋਂ ਮੰਗ ਲਈ ਵਾਧੂ ਲੋਚੀ ਨਾ, ਲੋੜ ਜਿੰਨਾ ਮੂੰਹੋਂ ਮੰਗ ਲਈ ਵਾਧੂ ਲੋਚੀ ਨਾ। ਇਸ ਤਰ੍ਹਾਂ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਕਿਸੇ ਨੂੰ ਮੰਜੇ ਤੇ ਨਾ ਸੁੱਟੇ, ਕਿਸੇ ਦੇ ਗੋਡੇ ਦੀਦੇ ਨਾ ਖੋਵੇ। ਮਿਹਨਤ ਹਰ ਇੱਕ ਇਨਸਾਨ ਨੂੰ ਕਰਨੀ ਚਾਹੀਦੀ ਆ। ਅੱਜ ਕੱਲ੍ਹ ਤੁਹਾਨੂੰ ਪਤਾ ਪੰਜਾਬ ਦਾ ਬੇੜਾ ਗਰਕ ਹੋ ਚੁੱਕਾ ਵਾ, ਨਸ਼ਿਆਂ ਦੇ ਆਦੀ ਬਣ ਚੁੱਕੇ ਆ। ਜਿਸ ਮਾਂ ਦਾ ਪੁੱਤਰ ਨੂੰ ਨਸ਼ਾ ਲੱਗ ਚੁੱਕਾ ਵਾ, ਉਹ ਬੱਚਾ ਅੱਜ ਵੀ ਮਰਿਆ ਅਤੇ ਕੱਲ੍ਹ ਵੀ ਮਰਿਆ। ਇਸ ਕਾਰਨ ਕਰਕੇ ਪਿੰਡਾਂ ਦੇ ਹਾਲਾਤ ਅਤੇ ਸ਼ਹਿਰਾਂ ਦੇ ਹਾਲਾਤ ਅਤੇ ਘਰ ਘਰ ਦੇ ਵਿੱਚ ਨਸ਼ਾ ਚੱਲ ਰਿਹਾ। ਇਸ ਕਾਰਨ ਕਰਕੇ ਪੰਜਾਬ ਦਾ ਬੇੜਾ ਗਰਕ ਹੋ ਚੁੱਕਾ। ਅਤੇ ਮੈਂ ਇਸ ਕਾਰਨ ਕਰਕੇ ਡੇਲੀ ਰੋਡ 'ਤੇ ਭੱਜਦਾ ਵਾਂ ਇੱਕੀ ਕਿਲੋਮੀਟਰ। ਮੈਂ ਦਵਾਈਆਂ ਤੋਂ ਰਹਿਤ ਰਹਿਤ ਇਸ ਕਰਕੇ ਫਿਜ਼ੀਕਲ ਫਿੱਟ, ਕੋਈ ਦੀ ਕੋਈ ਮੈਨੂੰ ਸ਼ੂਗਰ ਨਹੀਂ, ਕਦੀ ਬੁਖਾਰ ਨਹੀਂ ਚੜ੍ਹਿਆ, ਕਦੀ ਵੀ ਕੋਈ ਕਿਸਮ ਦੀ ਮੈਨੂੰ ਬਿਮਾਰੀ ਕੋਈ ਅਜੇ ਤੱਕ ਮੈਂ ਕੋਈ ਵੀ ਦਵਾਈ ਨਹੀਂ ਖਾ ਕੇ ਦੇਖੀ, ਨਾ ਮੈਂ ਕਦੀ ਸੂਈ ਲਵਾ ਲਗਵਾ ਕੇ ਵੇਖੀ। ਇਸ ਕਾਰਨ ਕਰਕੇ ਮੈਂ ਫਿਜ਼ੀਕਲ ਫਿੱਟ ਵਾਂ। ਬੱਚਿਆਂ ਨੂੰ ਟ੍ਰੇਨਿੰਗ ਦਿੰਦਾ ਸ੍ਰੀ ਗੁਰੂ ਅੰਗਦ ਦੇਵ ਕਾਲਜ ਖਡੂਰ ਸਾਹਿਬ ਦੇ ਵਿੱਚ। ਬਾਬਾ ਜੀ ਸਰਦਾਰ ਸੇਵਾ ਸਿੰਘ ਦੇ ਬਾਬਾ ਜੀ ਨੇ ਮੈਨੂੰ ਭਰਤੀ ਕੀਤਾ। ਇਸ ਕਾਰਨ ਮੈਂ ਬੱਚਿਆਂ ਨੂੰ ਨਾਲ ਆਰਮੀ ਦੀ ਟ੍ਰੇਨਿੰਗ, ਪੰਜਾਬ ਪੁਲਿਸ ਦੀ ਟ੍ਰੇਨਿੰਗ ਦੇ ਰਿਹਾ। ਇਸ ਕਾਰਨ ਮੈਂ ਇਸ ਟਾਈਮ 'ਤੇ ਜਗਰਾਉਂ ਦੇ ਵਿੱਚ ਆਇਆ ਸੀ, ਜਿਨ੍ਹਾਂ ਨੇ ਮੇਰੇ ਪੱਤਰਕਾਰਾਂ ਨੇ ਮੇਰੀ ਇੰਟਰਵਿਊ ਲਈ ਹੈ। ਇਸ ਕਾਰਨ ਕਰਕੇ ਪੰਜ ਕਿਲੋਮੀਟਰ, ਦਸ ਕਿਲੋਮੀਟਰ, ਇੱਕੀ ਕਿਲੋਮੀਟਰ, ਜਿਹੜੀ ਸੌ ਮੀਟਰ, ਦੋ ਸੌ, ਚਾਰ ਸੌ, ਅੱਠ ਸੌ ਮੀਟਰ, ਸੋਲਾਂ ਸੌ ਮੀਟਰ, ਇਹ ਮੈਂ ਗੇਮਾਂ ਲਾ ਚੁੱਕਾ ਵਾਂ। ਇਸ ਕਾਰਨ ਕਰਕੇ ਹੁਣ ਮੈਂ ਗੇਮਾਂ ਵੱਡੀਆਂ ਫੜੀਆਂ। ਇਸ ਕਾਰਨ ਕਰਕੇ ਮੈਂ ਹਮੇਸ਼ਾ ਹੀ ਡੇਲੀ ਬਸ ਦਸ ਕਿਲੋਮੀਟਰ ਸ਼ਾਮਾਂ ਨੂੰ, ਇੱਕੀ ਕਿਲੋਮੀਟਰ ਸੁਬਾਹ, ਇਹ ਮੈਂ ਆਪਣੇ ਕਵਰ ਕਰਦਾ। ਅਤੇ ਨਾਲ ਗਾਇਕੀ ਬਾਰੇ ਵੀ ਮੈਨੂੰ ਬਹੁਤ ਸ਼ੌਂਕ ਹੈ। ਇਸ ਕਾਰਨ ਕਰਕੇ ਮੈਂ, ਤੁਹਾਨੂੰ ਪਤਾ ਹੀ ਆ, ਇਨਸਾਨ ਜ਼ਿੰਦਗੀ ਵਾਰ-ਵਾਰ ਨਹੀਂ ਇੱਥੇ ਆਉਣੀ। ਇਸ ਕਾਰਨ ਕਰਕੇ ਠੀਕ ਹੈ ਫਿੱਟ ਹੋਣਾ, ਨਹੀਂ ਤੇ ਚਲੋ ਇਹੀ ਸੋਚਿਆ ਸੀ, ਨਹੀਂ ਤਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਬੰਦਾ ਸੱਠ ਸਾਲ ਤੱਕ, ਪੈਂਹਠ ਸਾਲ ਤੱਕ ਪਹੁੰਚਦਾ, ਪਰ ਜਿਸ ਤਰ੍ਹਾਂ ਮੈਂ ਆਪਣੀ ਪ੍ਰੈਕਟਿਸ ਕਰਦਾ ਵਾਂ, ਫਿਜ਼ੀਕਲ ਫਿੱਟ, ਦਵਾਈਆਂ ਤੋਂ ਰਹਿਤ, ਜਿੱਥੇ ਮੈਂ ਸੱਠਾਂ ਸਾਲਾਂ ਦੇ ਨੇ ਮਰਨਾ ਸੀ, ਇਸ ਕਾਰਨ ਕਿ ਮੈਂ ਤੀਹ ਸਾਲ ਆਪਣੀ ਹੋਰ ਉਮਰ ਵਧਾ ਚੁੱਕਾ। ਇਸ ਕਰਕੇ ਹਰ ਨੌਜਵਾਨਾਂ ਨੂੰ ਇਹੀ ਮੈਂ ਸਿੱਖਿਆ ਦਊਂਗਾ, ਮੋਟੀਵੇਟ ਕਰਦਾ ਰਹੂੰਗਾ ਕਿ ਨਕਲ ਉਤਾਰ ਲਓ ਇੱਕ ਬਜ਼ੁਰਗ ਦੀ। ਇਸ ਕਾਰਨ ਕਰਕੇ ਜ਼ਿਲ੍ਹਾ ਤਰਨਤਾਰਨ, ਪਿੰਡ ਖੋਜਕੀਪੁਰ, ਸ਼ਹਿਰ ਮੇਰਾ ਰਈਆ। ਇਸ ਕਾਰਨ ਕਰਕੇ ਮੈਂ ਫਤਿਹ ਬੁਲਾਉਂਦਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।